ਕਿਸਾਨਾਂ ਨੇ ਖਿੱਚ ਲਈਆਂ ਤਿਆਰੀਆਂ, ਕਿਆ ਬਾਤ ਆ। ਘਣੀਆਂ ਸਾਹਿਬ ਵੇਖੋ ਪੂਰੇ ਜਸ ਧਜ ਕੇ ਆਏ ਆ ਪੂਰੇ। ਘਣੀਆਂ ਸਾਹਿਬ ਕੀ ਹਾਲ ਆ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਉਧਰ ਵੀ ਚੜ੍ਹਦੇ।
ਜਿਵੇਂ ਉਹ ਜੱਟਾਂ ਦੇ ਨਾ ਫੁੱਲਾਂ ਤੇ ਖੇਡਦੀ ਐ, ਉਹ ਫੁੱਲਾਂ ਤੇ ਖੇਡ।
ਆਏ ਹਾਏ, ਅੱਜ ਤਾਂ ਬੜਾ ਖੁਸ਼ ਹੈ ਹੈਂ।
ਹਾਂ ਜਮਾਂ ਅੱਜ ਮਾਹੌਲ ਹੀ ਖੁਸ਼ ਹੋਣਾ, ਤੁਸੀਂ ਦੇਖੋ ਦੋ ਦਿਨ ਹੋਰ ਅਗਲੇ।
ਇਹਨਾਂ ਦਾ ਕਦੇ ਵਿਆਹ ਦਾ ਚਾਅ ਨਹੀਂ ਹੋਣਾ।
ਕਿ ਅੱਜ ਦਾ ਜਿਹੜਾ
ਸਾਡਾ ਤਾਂ ਵਿਆਹ ਹੀ ਇਹ ਹੈ,
ਅੱਛਾ, ਅੱਗੇ ਮੈਂ
ਮਾਹੌਲ ਕਿਸ ਤਰ੍ਹਾਂ ਦਾ ਮਾਹੌਲ ਹੈ
ਸਾਡੇ ਤਾਂ ਵਿਆਹ ਹੀ ਇਹ ਹੈ।
ਵੇਖਿਆ ਸਾਰੇ ਦੇ ਚਿਹਰੇ ਵੇਖੋ ਖੁਸ਼ ਆ ਸਾਰੇ ਕਿਸਾਨ, ਕਹਿੰਦੇ ਵਿਆਹ ਦਾ ਜੇ ਘੱਟ ਚਾਅ, ਵਿਆਹ ਦਾ ਸਾਡਾ ਸਿਰਫ ਦੋ ਤਿੰਨ ਦਿਨ ਲਈ ਨਹੀਂ ਹੁੰਦਾ, ਇਹ ਤਾਂ ਨਿਰੇ ਕਿੰਨੇ ਮਹੀਨੇ ਚੱਲੂ ਪ੍ਰਧਾਨ ਜੀ?
ਔਰ ਇਹਨਾਂ ਨੇ ਪਿੰਡ ਦੇ ਵਿੱਚ ਪਹਿਲਾਂ ਪਿੰਡ ਪਿੰਡ ਜਾ ਕੇ ਤਿਆਰੀ ਵੀ ਕੀਤੀ ਹੈ। ਪਰ ਜਿਸ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵੱਡੇ ਲੈਵਲ ਤੇ ਵੀ ਮੀਟਿੰਗਾਂ ਜੋ ਕਿ ਦਿੱਲੀ ਤੇਰਾਂ ਫਰਵਰੀ ਦੇ ਧਰਨੇ ਨੂੰ ਲੈ ਕੇ।
ਇਹ ਤਾਂ ਸਰਕਾਰ ਨੇ ਚਲਾਉਣਾ, ਟਰਾਲੀਆਂ ਭਰੀਆਂ ਹੋਈਆਂ ਰਾਸ਼ਨ ਦੀਆਂ ਸਾਰੀਆਂ,
ਸੋ ਆਪਾਂ ਇੰਟਰਵਿਊ ਜੁੜੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ।
ਜੀ
ਆਟੇ, ਦਾਲ, ਸਬਜ਼ੀਆਂ, ਸੰਗਤਾਂ ਦਾ ਸਾਰਾ ਜਿਹੜੀ ਰਸਤਾ ਹੈ ਭਰਪੂਰ ਟਰਾਲੀਆਂ ਦੇ ਵਿੱਚ ਦਿੱਤੀ ਹੋਈ ਹੈ ਸੰਗਤਾਂ ਦੀ।
ਜੀ ਜੀ
ਤੇ ਸਰਕਾਰ ਨੇ ਦੇਖਣਾ ਵੀ ਸਾਨੂੰ ਕਿੰਨਾ ਚਿਰ ਬਹਾਉਣਾ, ਸਾਲ ਬਹਾਉਣਾ, ਛੇ ਮਹੀਨੇ ਬਹਾਉਣਾ, ਤਿਆਰੀਆਂ 'ਚ ਕੋਈ ਕਮੀ ਨਹੀਂ।
ਜੀ ਜੀ ਮੋਦੀ ਵੇਖ ਲਾ ਤਾਂ ਬਹੁਤ ਤਕੜੇ ਪ੍ਰਬੰਧ ਕਰੀ ਬੈਠਾ।
ਕੀ ਹੋ ਗਿਆ ਅੱਗੇ ਕਿਹੜਾ ਮੋਦੀ ਵੇਖਿਆ ਨਹੀਂ, ਤੁਹਾਡੇ ਸਾਹਮਣੇ ਹੈ।
ਅੱਛਾ, ਕਿਆ ਬਾਤ ਹੈ। ਤੇ ਜਿਹੜੇ ਹੁਣ ਮੰਗਾਂ ਕਿਹੜੀਆਂ ਰਹਿ ਗਈਆਂ ਸੀ ਜਿਹੜੀਆਂ ਤੁਸੀਂ ਹੁਣ ਮਨਵਾਉਣ?
ਐਮਐਸਪੀ ਤੇ ਗਰੰਟੀ ਕਾਨੂੰਨ, ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ, ਸਾਢੇ ਸੱਤ ਸੌ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਸ਼ਹੀਦ ਹੋਇਆ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ, ਨੌਕਰੀਆਂ, ਲਖੀਮਪੁਰ ਖੀਰੀ ਦੀ ਘਟਨਾ ਦਾ ਇਨਸਾਫ, ਕਿਸਾਨ ਬੜੇ ਲੰਬੇ ਸਮੇਂ ਤੋਂ ਦੇਸ਼ ਦਾ ਢਿੱਡ ਭਰਦਾ ਕਿਸਾਨ ਮਜ਼ਦੂਰ ਕਰਜ਼ਈ ਹੋਇਆ, ਖੁਦਕਸ਼ੀਆਂ ਦੇ ਰਸਤੇ ਪਿਆ, ਉਹਦਾ ਉਹਨੂੰ ਕਰਜ਼ੇ ਤੋਂ ਮੁਕਤ ਕਰਵਾਉਣਾ, ਬਿਜਲੀ ਐਕਟ ਦੋ ਹਜ਼ਾਰ ਵੀਹ ਜਿਹੜਾ ਪਿਛਲੀ ਮੋਰਚੇ ਦੇ ਦੌਰਾਨ ਸਰਕਾਰ ਨੇ ਖਤਮ ਕਰਨ ਦੀ ਜਿਹੜੀ ਗੱਲ ਸਾਨੂੰ ਕਹੀ, ਪਰ ਉਹਨੂੰ ਬੈਕਡੋਰ ਤੋਂ ਲਾਗੂ ਕੀਤਾ ਜਾ ਰਿਹਾ, ਸਮਾਰਟ ਮੀਟਰ ਲੋਕਾਂ ਦੇ ਘਰੇ ਲਾਏ ਜਾ ਰਹੇ ਆ।
ਅੱਛਾ ਜੀ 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 ਜੀ।
ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਮੋਰਚਾ ਲੱਗ ਰਿਹਾ।
ਜੇ ਇੱਥੇ ਤੁਹਾਨੂੰ ਰੋਕਿਆ ਲੈਂਦਾ ਕੀ ਜਥੇਬੰਦੀ ਉੱਥੇ ਬਹਿ ਜੂ ਤੇ ਅੱਗੇ ਵਧਣ ਦੀ ਕੋਸ਼ਿਸ਼ ਕਰੂਗੀ?
ਬੈਠਣ ਬੂਠਣ ਵਾਲੇ ਕੰਮ ਹੁਣ ਹੈ ਨਹੀਂ, ਰੋਕ ਕੇ ਵੇਖ ਲੈਣ ਜਿਹਨੇ ਰੋਕਣਾ।
ਨਹੀਂ, ਜੇ ਰੋਕ ਲਿਆ ਹੁਣ ਬਾਰਡਰ ਤੇ ਅੱਗੇ ਤਿਆਰੀ ਹੈ ਵੀ ਰੋਕਣਾ, ਕਈ ਕਿਸਾਨ ਕਹਿੰਦੇ ਸ਼ਾਇਦ ਉੱਥੇ ਹੀ ਬਹਿ ਜਾਈਏ ਜਿੱਥੇ ਰੋਕ ਲਿਆ।
ਨਹੀਂ ਕਿਤੇ ਕਿਤੇ ਨਹੀਂ ਰੋਕਣਾ, ਕਿਤੇ ਨਹੀਂ ਰੋਕਣਾ, ਦਿੱਲੀ ਜਾਣਾ, ਤੁਸੀਂ ਵੇਖੋਗੇ ਆਉਣ ਵਾਲਾ ਮਾਹੌਲ ਕੀ ਬਣ, ਦਿੱਲੀ ਲੱਗੂਗਾ।
ਅੱਛਾ, ਪੱਕਾ ਡੇਰਾ ਕਿਹੜੇ ਥਾਂ ਤੇ ਲਾ ਰਹੇ ਆ ਜਗਤ ਨਹੀਂ ਜਿਗੀ ਦਿੱਲੀ ਕਿਹੜੀ ਜਗ੍ਹਾ ਤੇ ਜਾ ਕੇ?
ਦਿੱਲੀ ਦੇ ਵਿੱਚ ਜਿੱਥੇ ਕਿਤੇ ਕੋਈ ਮਾਹੌਲ, ਜੇ ਪ੍ਰਸ਼ਾਸਨ ਸਾਨੂੰ ਕਹਿੰਦਾ ਵੀ ਇੱਥੇ ਲਾਓ, ਸਾਨੂੰ ਕੀ ਠੀਕ ਲੱਗਦਾ, ਸਾਨੂੰ ਕਿੱਥੇ ਸੁਖਾਵਾਂ ਹੈ, ਉੱਥੇ ਲਾਓ।
ਜੀ ਜੀ ਜੀ। ਪ੍ਰਧਾਨ ਜੀ, ਜਿਹੜੇ ਕਿਸਾਨ ਪਿਛਲੇ ਵਾਰ ਸ਼ਹੀਦ ਹੋ ਗਏ, ਅਜੇ ਤੱਕ ਸਰਕਾਰ ਨੇ ਉਹਨਾਂ ਵੱਲ ਜਮਾਂ ਨਹੀਂ ਧਿਆਨ ਦਿੱਤਾ।
ਪੈਂਡਿੰਗ ਮੰਗ ਇਸੇ ਕਰਕੇ ਤਾਂ ਮੋਰਚਾ ਦੁਬਾਰਾ ਲੱਗਣ ਜਾ ਰਿਹਾ, ਇਸੇ ਕਰਕੇ ਲੱਗਣ ਜਾ ਰਿਹਾ ਨਾ।
ਅੱਛਾ
ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਏ ਆ।
ਜੀ
ਜਦੋਂ ਮੋਰਚਾ ਪਿਛਲਾ ਇਹ ਜਿਹੜਾ ਪੋਸਟਪੋਨ ਹੋਇਆ ਸੀ, ਉਸ ਸਮੇਂ ਸਰਕਾਰ ਦੀ ਕਮਿਟਮੈਂਟ ਹੋਈ ਹੈ ਸਾਡੇ ਨਾਲ ਵੀ ਇਹਨਾਂ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਨੂੰ ਸਾਰੀਆਂ ਸਟੇਟਾਂ ਜਿਹੜੀਆਂ ਨੂੰ ਅਸੀਂ ਮੁਆਵਜ਼ਾ ਦੇਵਾਂਗੇ, ਉਹਨਾਂ ਦੇ ਕਿਸਾਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੇਵਾਂਗੇ।
ਜੀ ਜੀ ਜੀ
ਸਰਕਾਰ ਭੱਜਦੀ ਨਜ਼ਰ ਆ ਰਹੀ ਹੈ, ਭੱਜੀ ਹੈ, ਇਸ ਕਰਕੇ ਤਾਂ ਮੋਰਚਾ ਦੁਬਾਰਾ ਲੱਗ ਰਿਹਾ ਇਹਨਾਂ ਮੰਗਾਂ ਨੂੰ ਲੈ ਕੇ।
ਜੀ ਜੀ। ਅੱਜ ਕਿੰਨੀਆਂ ਕੁ ਟਰਾਲੀਆਂ ਜਾ ਰਹੀਆਂ ਬਾਈ?
ਦੇਖੋ, ਅੱਜ ਇੱਥੇ ਤਕਰੀਬਨ ਜ਼ਿਲ੍ਹਾ ਫਰੀਦਕੋਟ ਦੀਆਂ ਹਜ਼ਾਰ ਤੋਂ ਵੱਧ ਜਿਹੜੀਆਂ ਟਰਾਲੀਆਂ ਇਕੱਠੀਆਂ ਹੋਣੀਆਂ, ਰਿਪੋਰਟ ਆ ਰਹੀ ਹੈ। ਤਾਂ ਦਿੱਲੀ ਦਾ ਜਿਹੜਾ ਪ੍ਰੋਗਰਾਮ ਦਿੱਤਾ, ਇਹਦੇ ਵਿੱਚ ਲੋਕ ਉਤਸ਼ਾਹਿਤ ਆ, ਆਪੋ ਤਾਪ ਜਿਹੜੇ ਲੋਕ ਰਾਸ਼ਨ ਇਕੱਠਾ ਕਰਕੇ ਸਾਡਾ ਸਾਥ ਦੇ ਰਹੇ ਆ। ਦੇਸ਼ ਭਰ ਦੀਆਂ ਤਿੰਨ ਸੌ ਤੋਂ ਵੱਧ ਕਿਸਾਨ ਯੂਨੀਅਨਾਂ ਜਿਹੜੀਆਂ ਇਸ ਮੋਰਚੇ ਦਾ ਜਿਹੜਾ ਜਿਨ੍ਹਾਂ ਨੇ ਐਲਾਨ ਕੀਤਾ, ਉਹਨਾਂ ਸਾਰੀਆਂ ਯੂਨੀਅਨਾਂ ਦੀ ਤਾਕਤ ਦੇ ਨਾਲ ਅਸੀਂ ਜਿਹੜੇ ਤੁਸੀਂ ਬੈਰੀਕੇਡਾਂ ਦੀ ਗੱਲ ਕਰਦੇ ਹੋ, ਦੇਖੋ ਇਹ ਪੱਟ-ਪੱਟ ਕੇ ਲੋਕਾਂ ਨੇ ਸਾਈਡਾਂ ਤੇ ਸਿੱਟ ਕੇ ਆਪਣੇ ਰਸਤੇ ਬਣਾ ਲੈਣੇ ਆ।
ਜੀ ਜੀ
ਉਧਰੋਂ ਹਰਿਆਣੇ ਵਾਲਿਆਂ ਦੀਆਂ ਤਿਆਰੀਆਂ, ਸ਼ਾਇਦ ਤੁਸੀਂ ਵੀਡੀਓ ਦੇਖ ਰਹੇ ਹੋਵੋਗੇ, ਚੱਲ ਰਹੀ ਆ। ਨਵਦੀਪ ਵਾਟਰ ਕੈਨਨ ਵਾਲਾ ਸਾਡਾ ਨੌਜਵਾਨ ਜਿਹਨੇ ਵਾਟਰ ਕੈਨਨ ਦਾ ਮੂੰਹ ਮੋੜਿਆ, ਉਹ ਲਗਾਤਾਰ ਮੈਸੇਜ ਦੇ ਰਿਹਾ ਆਪਦੇ ਸੁਨੇਹੇ ਰਾਹੀਂ ਕਿ ਅਸੀਂ ਬੈਰੀਕੇਡਿੰਗ ਤੋੜਨ ਦਾ ਪ੍ਰਬੰਧ, ਸਮਾਨ ਟਰੈਕਟਰ ਉੱਥੇ ਪਹੁੰਚਾ ਦਿੱਤਾ ਬਾਰਡਰਾਂ ਦੇ ਨੇੜੇ।
ਜੀ
ਸੋ ਹਰ ਹਾਲਤ ਉਹਨਾਂ ਬੈਰੀਕੇਡਾਂ ਨੂੰ ਤੋੜ ਕੇ ਦਿੱਲੀ ਦੇ ਵਿੱਚ ਮੋਰਚਾ ਲਾਵਾਂਗੇ।
ਜੀ। ਹਾਂਜੀ ਪ੍ਰਧਾਨ ਜੀ।
ਤੁਹਾਡੇ ਕੀ ਕਹਿਣਾ ਇਸ ਬਾਰੇ?
ਬਸ ਜੋ ਸਾਡੇ ਪ੍ਰਧਾਨ ਜੀ ਨੇ ਕਿਹਾ, ਅਸੀਂ ਦਿੱਲੀ ਜਾਵਾਂਗੇ, ਹਰ ਹਾਲਤ ਦੇ ਵਿੱਚ ਜਾਵਾਂਗੇ, ਜਿੰਨੀਆਂ ਮਰਜ਼ੀ ਸਰਕਾਰ ਰੋਕਾਂ ਲਾ ਲੇ ਹਾਂ, ਅਸੀਂ ਰੋਕਾਂ ਤੋੜ ਕੇ ਜਾਵਾਂਗੇ।
ਜੀ। ਘਰੇ ਵੀ ਪ੍ਰਬੰਧ ਪੂਰੇ ਕਰਕੇ ਆਂਦੇ ਵੀ ਇੰਨੇ ਦਿਨ ਨਹੀਂ ਮੁੜਦੇ ਹੁਣ ਅਸੀਂ।
ਘਰੇ ਤਾਂ ਕਹੇ ਤਾਂ ਹੁਣ ਵੀ ਸਾਡੀ ਉਡੀਕ ਨਾ ਕਰਿਓ, ਜਾਂ ਜਿੱਤ ਕੇ ਆਵਾਂਗੇ ਤੇ ਨਹੀਂ ਫਿਰ ਇੱਕ ਪਾਸਾ ਹੋ ਜਾਊਗਾ।
ਅੱਛਾ ਅੱਛਾ ਬਾਪੂ ਫਿਰ ਪੱਠੇ ਪੁੱਠੇ ਕਿੰਨੇ ਕਿੰਨੇ ਦੇ ਕੁਤਰ ਕੇ ਰੱਖਿਆਂ ਦੇ?
ਪੱਠੇ ਕੁਤਰੇ ਵੀ ਹੈ ਜੀ, ਉਹ ਚਾਰ ਪਾਇਆ ਵਾ।
ਅੱਛਾ, ਲੈ ਆ ਵੀ ਕੰਮ ਆ ਸੌਖਾ ਆਹ ਕਿਉਂ ਕਣੀਆਂ ਸਾਹਿਬ, ਆਹ ਕੰਮ ਬੜਾ ਵਧੀਆ ਹੋ ਗਿਆ ਜਿਹੜਾ ਚਾਰ ਵਾਲਾ ਕੰਮ ਭਰ ਕੇ ਟੋਕਰਾ ਛੱਡਦੀ।
ਮੈਂ ਕਹਿੰਦਾ ਯਾਰ ਪਸ਼ੂ ਵੇਚ ਦਿਆਂਗੇ, ਬਾਹਲੀ ਗੱਲ ਮੁੜਨ ਵਾਲੀ।
ਅੱਛਾ ਅੱਛਾ।
ਦੇਖੋ, ਸਰਕਾਰਾਂ ਨੇ ਜਿਹੜੇ ਵੀ ਏਜੰਡੇ ਹਥਿਆਰ ਸਾਨੂੰ ਮਾਰਨ ਵਾਸਤੇ ਲਿਆਂਦੇ ਸੀ, ਆ ਗੱਲ ਚਾਰ ਦੀ ਹੋ ਰਹੀ ਆ।
ਹਾਂ,
ਸਰਕਾਰਾਂ ਨੇ ਸਾਡੇ ਬੀਜ ਖੋਹਣ ਦੀ ਖਾਤਰ, ਸਾਡਾ ਚਰੀ ਜਵਾਰ, ਬਰਸੀਨ, ਜਮੀਆਂ ਦੇ ਬੀਜ ਖੋਹਣ ਦੀ ਖਾਤਰ ਚਾਰ ਦਾ ਜਿਹੜਾ ਲਿਆਂਦਾ ਲੋਕਾਂ ਦੇ ਵਿੱਚ ਇਹੀ ਚਾਰ ਸਰਕਾਰਾਂ ਦੇ ਉਲਟ ਸਾਬਤ ਹੋ ਰਿਹਾ।
ਜੀ,
ਅੱਗੇ ਸਾਨੂੰ ਪਹਿਲਾਂ ਵਾਲੇ ਮੋਰਚਿਆਂ ਦੇ ਵਿੱਚ ਘਰੇ ਪੱਠੇ ਵੱਢਣ ਦਾ ਫਿਕਰ ਹੁੰਦਾ ਸੀ, ਕੁਤਰਨ ਦਾ ਫਿਕਰ ਹੁੰਦਾ ਸੀ।
ਜੀ
ਅੱਜ ਸਾਡੀਆਂ ਘਰਾਂ 'ਚ ਬੈਠੀਆਂ ਸਾਡੀਆਂ ਮਾਤਾ, ਸਾਡੀਆਂ ਸਵਾਣੀਆਂ ਆਪੋ ਤਾਂ ਆਪ ਉੱਥੇ ਚਾਰ ਪੱਟ ਕੇ ਜਿਹੜਾ ਪਸ਼ੂਆਂ ਦੇ ਵਿੱਚ ਪਾਇਆ ਜਾ ਰਿਹਾ। ਸਾਡੇ ਘਰਾਂ ਦੇ ਵਿੱਚ ਸਾਡੇ ਦੁੱਧ ਦੇ ਨਾਲ ਸਾਡੇ ਘਰਾਂ ਦੀ ਖੁਸ਼ਹਾਲੀ ਵੀ ਹੈ ਤੇ ਸਾਡੀ ਮੋਰਚੇ ਦੇ ਵਿੱਚ ਵੀ ਸਾਡੀਆਂ ਮਾਵਾਂ ਭੈਣਾਂ ਦਾ ਜਿਹੜਾ ਪੂਰਾ ਸਾਥ ਹੈ।
ਜੀ ਕਣੀਆਂ ਸਾਹਿਬ, ਪਿਛਲੀ ਵਾਰ ਜਾਣੀ ਕਿ ਸਾਰੀਆਂ ਜਥੇਬੰਦੀਆਂ ਪਹੁੰਚ ਗਈਆਂ ਜੀ, ਕਾਰਨ ਕੀ ਹੈ ਅੱਜ ਐਤਕੀ ਬੀਕੇਯੂ ਸਿੱਧੂਪੁਰ ਕਿਉਂ ਜਾ ਰਹੀ ਹੈ ਇਕੱਲੀ?
ਕੱਲੀ ਬੀਕੇਯੂ ਸਿੱਧੂਪੁਰ ਨਹੀਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਕਿਸਾਨ ਮਜ਼ਦੂਰ ਮੋਰਚਾ ਬਹੁਤ ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਨਾ ਜਾਣੀਆਂ ਵਾਲੀਆਂ ਤਾਂ ਹਾਈ ਕੋਈ ਦੋ ਚਾਰ ਹੈ।
ਜੀ, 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 ਅੱਛਾ,
ਤੇ ਉਹ ਵੀ ਤੁਸੀਂ ਵੇਖੋਗੇ, ਦੋ ਦਿਨ ਵੇਟ ਕਰੋ ਲੋਕ ਭੇਜਣਗੇ, ਚਲੋ ਬੰਦੇ ਦੇ ਪੁੱਤ ਬਣ ਕੇ ਦਿੱਲੀ ਨੂੰ, ਸਭ ਨੂੰ ਆਉਣਾ ਪੈਣਾ, ਦੋ ਦਿਨ ਵੇਟ ਕਰੋ, ਨਾ ਜਾਇਆ ਕਿਸੇ ਦਾ ਨਹੀਂ ਸਰਨਾ।
ਜੀ, ਜੀ,
ਇੱਕ ਕੱਲੀ ਸਿੱਧੂਪੁਰ ਨਹੀਂ ਦੋ ਸੌ ਤੋਂ ਉੱਪਰ ਦੇਸ਼ ਭਰ ਦੀਆਂ ਕਿਸਾਨ ਜਥੇਬੰਦੀਆਂ।
ਜੀ,
ਪਹਿਲੀ ਵਾਰ ਤਾਂ ਇਹ ਸੀ ਨਾ ਵੀ ਪੰਜਾਬ ਤੇ ਹਰਿਆਣਾ ਚੱਲੇ ਸੀ, ਅੱਜ ਪੰਜਾਬ ਦੇ ਹਰ ਪਾਸੇ ਤੋਂ ਜਥੇਬੰਦੀਆਂ ਨੇ ਤੇਰਾਂ ਤਰੀਕ ਨੂੰ ਦਿੱਲੀ ਦੇ ਵਿੱਚ ਵੜਨਾ ਤੇ ਜਿਹੜੇ ਕੋਈ ਦੋ ਚਾਰ ਕੋਈ ਮੁੱਠੀ ਕੁ ਭਰ ਹੈਗੇ ਨਾ ਜਿਹੜਿਆਂ ਦੇ ਅਸੀਂ ਜਾਣਾ ਨਹੀਂ, ਉਹਨਾਂ ਨੂੰ ਲੋਕ ਤੋਰਨਗੇ, ਜਾਣਾ ਪਊਗਾ
ਜੀ। ਜੀ। ਓਕੇ।